ਖਤਰੇ ਇੱਥੇ ਥੋੜ੍ਹੇ ਨੇ, ਆਹ ਹੜ੍ਹਾਂ ਦੇ ਵਿੱਚ punjab ਸਾਰਾ ਡੁਬੋਤਾ, ਜਾਣ ਕੇ ਡੁਬੋਇਆ ਗਿਆ। ਇੰਨੇ ਬੰਦੇ ਮਰ ਗਏ, ਉਹਦੇ 'ਚ ਭਾਰਤ ਸਰਕਾਰ ਸੁੱਤੀ ਪਈ ਰਹੀ ਹੈ। ਦਿੱਲੀ ਸਰਕਾਰ ਦੀ ਲਾਹੌਰ ਸਰਕਾਰ ਨਾਲ ਲੜਾਈ ਹੈ, ਇਸਲਾਮਾਬਾਦ ਨਾਲ ਲੜਾਈ ਹੈ, ਸਾਡੀ ਤਾਂ ਲੜਾਈ ਹੋਈ ਨਹੀਂ ਪੰਜਾਬੀਆਂ ਦੀ ਆਪਸ ਵਿੱਚ। ਟਰੰਪ ਗੁਜਰਾਤ 'ਚ ਆਇਆ ਸੀ, ਉੱਥੇ ਕਰੋਨਾ ਫੈਲਿਆ ਹੋਇਆ ਸੀ, ਉਹਨਾਂ ਨੇ ਮੈਂ ਉੱਥੇ ਫਸਿਆ ਹੋਇਆ ਸੀ ਕਰੋਨਾ 'ਚ, ਅਸਲ 'ਚ ਅਮਰੀਕਾ 'ਚ ਉੱਥੇ ਬਹੁਤ ਜ਼ਿਆਦਾ ਫੈਲਿਆ ਹੋਇਆ ਸੀ, ਉਹਦਾ ਐਡੀ ਗਿਣਤੀ ਆਈ, ਉਹਦੇ ਨਾਲ ਕਿਸੇ ਨੇ ਨਹੀਂ ਕਿਹਾ ਵੀ ਕਰੋਨਾ ਫੈਲ ਰਿਹਾ। ਜਿੱਦੇ ਤਬਲੀਗੀ ਆਏ ਉਹਦੇ ਕਹਿੰਦੇ ਤਾਂ ਕਰੋਨਾ ਲੈ ਕੇ ਆਏ ਨੇ, ਜਿੱਦੇ ਹਜੂਰ ਸਾਹਿਬ ਤੋਂ ਜਥਾ ਆਇਆ ਕਹਿੰਦੇ ਕਰੋਨਾ ਲੈ ਕੇ ਆਏ ਨੇ। ਇਹ ਘੱਟ ਗਿਣਤੀਆਂ ਦੇ ਉੱਤੇ ਹਮਲੇ ਨੇ। ਇਹ ਦੇਸ਼ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਮਾਰ ਕੇ, ਉਹਨਾਂ ਦੇ ਉੱਤੇ ਹਮਲੇ ਕਰਕੇ ਇਹ ਦੇਸ਼ ਇਕੱਠਾ ਰਹਿ ਨਹੀਂ ਸਕਦਾ। ਜਿੱਦੇ ਅਸੀਂ ਆਪਣੇ ਹੱਕਾਂ ਵਾਸਤੇ ਲੜਦੇ ਹਾਂ, ਉਦੋਂ ਤੁਸੀਂ ਕਹਿੰਦੇ ਖਾਲਿਸਤਾਨੀ ਨੇ। ਜਿੰਨੇ ਏਜੰਟ ਅੱਜ ਤੱਕ ਲੱਭੇ ਨੇ ਉਹ ਇਹਨਾਂ ਦੇ ਵਿੱਚੋਂ ਲੱਭੇ ਨੇ। ਇਹ ਦੂਜੇ ਔਰੰਗਜ਼ੇਬ ਨੇ ਜਿਹੜੇ ਕਹਿੰਦੇ ਨੇ ਮੈਂ ਇੱਕ ਕਰਨਾ ਹੈ। ਦੋਸਤੋ, ਮੈਂ ਤਾਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਸੰਵਿਧਾਨਕ ਰਾਈਟ ਸਾਡਾ ਸਾਰਾ ਕੁਝ ਹੈਗਾ, ਪਰ ਇੱਕ ਇਹ ਮਾਨਸਿਕਤਾ ਹੈ, ਜੇ ਕੋਈ ਸੱਚੀ ਮੁੱਚੀ ਕਿਤੇ ਖਤਰਾ ਹੈ ਤੇ ਖਤਰੇ ਇੱਥੇ ਥੋੜ੍ਹੇ ਨੇ, ਆਹ ਹੜ੍ਹਾਂ ਦੇ ਵਿੱਚ punjab ਸਾਰਾ ਡੁਬੋਤਾ, ਜਾਣ ਕੇ ਡੁਬੋਇਆ ਗਿਆ ਤੇ ਇਹਦੇ ਤਾਂ ਇੰਨੇ ਬੰਦੇ ਮਰ ਗਏ, ਉਹਦੇ 'ਚ ਭਾਰਤ ਸਰਕਾਰ ਸੁੱਤੀ ਪਈ ਰਹੀ ਹੈ। ਸੋ ਇਹ ਬਹਾਨਾ ਲਾਇਆ ਜਾ ਰਿਹਾ ਹੈ। ਅਸੀਂ ਵੀ ਜਦ 370 ਤੋੜੀ ਸੀ ਤੇ ਅਸੀਂ ਜਾਣ ਦੀ ਕੋਸ਼ਿਸ਼ ਕਰੀ, ਗਿਆਨੀ ਕੇਵਲ ਸਿੰਘ ਜੀ, ਪ੍ਰੋਫੈਸਰ ਮਨਜੀਤ ਸਿੰਘ, ਹਮੀਰ ਸਿੰਘ, ਅਸੀਂ ਸਾਰਿਆਂ ਨੇ ਜਾਣ ਦੀ ਕੋਸ਼ਿਸ਼ ਕਰੀ। ਅਸੀਂ ਐਲਾਨ ਕਰਕੇ ਗਏ ਅੰਮ੍ਰਿਤਸਰ ਤੋਂ, ਅਰਦਾਸ ਕਰਕੇ ਗਏ ਹਾਂ ਤੇ ਸਾਨੂੰ ਉੱਥੇ ਮਾਧੋਪੁਰ ਹੈੱਡ ਵਰਕਸ 'ਤੇ ਰੋਕਤਾ। ਕਹਿੰਦੇ ਜੀ ਅੱਗੇ ਤੁਹਾਨੂੰ ਖਤਰਾ। ਅਸੀਂ ਆਖਿਆ ਕੋਈ ਨਹੀਂ, ਸਾਨੂੰ ਖਤਰਾ ਕੋਈ ਫਰਕ ਨਹੀਂ ਪੈਂਦਾ। ਨਹੀਂ ਨਹੀਂ ਨਹੀਂ, ਅਸੀਂ ਆਖਿਆ ਫਿਰ ਤੁਸੀਂ ਨਾਲ ਚਲੇ ਚਲੋ। ਫਿਰ ਸਾਨੂੰ ਉੱਥੇ ਧਰਨਾ ਮਾਰ ਕੇ ਬੈਠਣਾ ਪਿਆ। ਉਹ ਗੱਲ ਵੱਖਰੀ, ਸਾਨੂੰ ਜਾਣ ਨਹੀਂ ਦਿੱਤਾ ਕਿਉਂਕਿ ਨਾ ਸਾਡਾ ਕੋਈ ਇੱਦਾਂ ਲੰਬਾ ਸਟਰਗਲ ਕਰਨਾ ਸੀ। ਪਰ ਮੈਨੂੰ ਐਂ ਲੱਗਦਾ ਵੀ ਉਦੋਂ ਅਸੀਂ ਇੱਕ ਭਾਈਚਾਰੇ ਦੇ ਤੌਰ 'ਤੇ ਜਾ ਰਹੇ ਸੀ, ਉਹਨਾਂ ਦਾ ਦੁੱਖ ਸੁੱਖ ਪੁੱਛਣ, ਉਹਨਾਂ ਨੂੰ ਦਵਾਈ ਨਹੀਂ ਮਿਲ ਰਹੀ ਸੀ, ਅਸੀਂ ਦਵਾਈਆਂ ਵੀ ਨਾਲ ਲੈ ਕੇ ਜਾ ਰਹੇ ਸੀ। ਤੇ ਪਰ ਹੁਣ ਸਾਡਾ ਇਹ ਮਾਮਲਾ ਧਾਰਮਿਕ ਹੈ, ਸਾਨੂੰ ਸਾਡੇ ਧਰਮ ਦੀ ਆਜ਼ਾਦੀ ਹੈ, ਉਹਦੇ ਉੱਤੇ ਜਾਣਬੁੱਝ ਕੇ ਹਮਲਾ ਕਰਿਆ ਜਾ ਰਿਹਾ ਹੈ। ਇਹ ਬਿਲਕੁਲ ਬਹਾਨਾ ਹੈ ਕਿ ਜੀ ਤੁਹਾਨੂੰ ਖਤਰਾ ਹੈ, ਤੁਹਾਨੂੰ ਐਂ ਹੋ ਜੂ। ਦੱਸ ਦਿੱਤਾ ਗੁਰਤੇਜ ਸਿੰਘ ਜੀ ਨੇ ਵੀ ਪਹਿਲਾਂ ਕਦੇ ਹਮਲੇ ਤਾਂ ਹੋਏ ਨਹੀਂ। ਅਗਲੀ ਗੱਲ, ਬਾਹਰਲੇ ਮੁਲਕਾਂ 'ਚ ਤਾਂ ਸਿਖਾ ਰਹੇ ਨੇ, ਉਹਨਾਂ 'ਤੇ ਕੋਈ ਹਮਲਾ ਨਹੀਂ ਹੋ ਰਿਹਾ। ਇਹ ਲੜਾਈ ਤੁਹਾਡੀ ਹੈ, ਦਿੱਲੀ ਸਰਕਾਰ ਦੀ ਲਾਹੌਰ ਸਰਕਾਰ ਨਾਲ ਲੜਾਈ ਹੈ, ਇਸਲਾਮਾਬਾਦ ਨਾਲ ਲੜਾਈ ਹੈ, ਸਾਡੀ ਤਾਂ ਲੜਾਈ ਹੋਈ ਨਹੀਂ ਪੰਜਾਬੀਆਂ ਦੀ ਆਪਸ ਵਿੱਚ। ਸਾਨੂੰ ਪੰਜਾਬੀਆਂ ਨੂੰ ਇੱਕ ਦੂਜੇ ਤੋਂ ਕਾਹਦਾ ਖਤਰਾ? ਅਸੀਂ ਤਾਂ ਰੋਜ਼ ਉੱਥੇ ਮੋਮਬੱਤੀਆਂ ਜਗਾਉਂਦੇ ਜਾ ਕੇ। ਤੁਸੀਂ ਪਹਿਲਗਾਮ ਹਮਲੇ ਤੋਂ ਬਾਅਦ ਪਰੇਡ ਤਾਂ ਨਾਲ ਦੀ ਨਾਲ ਸ਼ੁਰੂ ਕਰਾਤੀ, ਫਿਰ ਤੁਹਾਨੂੰ ਕਿਉਂ ਨਹੀਂ ਖਤਰਾ ਹੋਇਆ ਵੀ ਇੱਕ ਦੂਜੇ ਤੋਂ ਕਦੇ ਗੋਲੀਆਂ ਨਾ ਤਾਣ ਲੈਣ? ਤੁਸੀਂ ਮੈਚ ਕਰਾ ਦਿੰਦੇ ਹੋ, ਇਹ ਮਿਨੋਰਟੀ ਤੇ ਹਮਲਾ ਮੈਂ ਐਵੇਂ ਨਹੀਂ ਕਹਿੰਦਾ, ਹਵਾ ਚੋਂ ਨਹੀਂ ਕਹਿ ਰਿਹਾ, ਕਈਆਂ ਨੂੰ ਲੱਗੇਗਾ। ਕਰੋਨਾ ਫੈਲਿਆ, ਟਰੰਪ ਨੂੰ ਬੁਲਾਇਆ ਸੀ, ਟਰੰਪ ਗੁਜਰਾਤ ਚ ਆਇਆ ਸੀ, ਉੱਥੇ ਕਰੋਨਾ ਫੈਲਿਆ ਹੋਇਆ ਸੀ। ਉਹਨਾਂ ਨੇ ਮੈਂ ਉੱਥੇ ਫਸਿਆ ਹੋਇਆ ਸੀ ਕਰੋਨਾ 'ਚ, ਅਸਲ 'ਚ ਅਮਰੀਕਾ 'ਚ ਉੱਥੇ ਬਹੁਤ ਜ਼ਿਆਦਾ ਫੈਲਿਆ ਹੋਇਆ ਸੀ। ਉਹਦਾ ਐਡੀ ਗਿਣਤੀ ਆਈ, ਉਹਦੇ ਨਾਲ ਕਿਸੇ ਨੇ ਨਹੀਂ ਕਿਹਾ ਵੀ ਕਰੋਨਾ ਫੈਲ ਰਿਹਾ। ਜਿੱਦੇ ਤਬਲੀਗੀ ਆਏ, ਉਹਦੇ ਕਹਿੰਦੇ ਤਾਂ ਕਰੋਨਾ ਲੈ ਕੇ ਆਏ ਨੇ। ਜਿੱਦੇ ਹਜੂਰ ਸਾਹਿਬ ਤੋਂ ਜਥਾ ਆਇਆ, ਕਹਿੰਦੇ ਕਰੋਨਾ ਲੈ ਕੇ ਆਏ ਨੇ। ਇਹ ਘੱਟ ਗਿਣਤੀਆਂ ਦੇ ਉੱਤੇ ਹਮਲੇ ਨੇ। ਇਹ ਦੇਸ਼ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਮਾਰ ਕੇ, ਉਹਨਾਂ ਦੇ ਉੱਤੇ ਹਮਲੇ ਕਰਕੇ ਇਹ ਦੇਸ਼ ਇਕੱਠਾ ਰਹਿ ਨਹੀਂ ਸਕਦਾ। ਇਹ ਕਹਿੰਦੇ ਅਸੀਂ ਦੇਸ਼ ਇਕੱਠਾ ਰੱਖਣਾ ਹੈ, ਇਹ ਦੇਸ਼ ਨੂੰ ਵੰਡ ਰਹੇ ਨੇ। ਚਾਹੇ ਮਨੀਪੁਰ ਦੇ ਵਿੱਚ ਉੱਥੇ ਈਸਾਈ ਨੇ ਜਿਨ੍ਹਾਂ ਤੇ ਹਮਲਾ ਹੋ ਰਿਹਾ, ਤੁਸੀਂ ਈਸਾਈਆਂ ਤੇ ਹਮਲੇ ਕਰ ਰਹੇ ਹੋ, ਤੁਸੀਂ ਮੁਸਲਮਾਨਾਂ ਤੇ ਹਮਲੇ ਕਰ ਰਹੇ ਹੋ, ਤੁਸੀਂ ਸਿੱਖਾਂ ਤੇ ਹਮਲੇ ਕਰ ਰਹੇ ਹੋ, ਜੈਨੀਆਂ ਤੇ ਬੋਧੀਆਂ ਨੂੰ ਤੁਸੀਂ ਨਾਲ ਹੀ ਰਲਾ ਲਿਆ। ਵੈਸੇ ਜੇ ਤੁਹਾਡਾ ਬੀਜੇਪੀ ਦਾ ਕੋਈ ਬੋਧੀਆਂ ਦੇ ਜਾ ਰਿਹਾ ਨਾ, ਉਹਨੂੰ ਕੱਢਣਾ ਸ਼ੁਰੂ ਕਰਨ ਦੇ ਵਿੱਚ ਬੋਧੀਆਂ ਦੇ ਵੀ ਕਿਉਂ ਗਿਆ? ਸੋ ਇਸ ਕਰਕੇ ਇਹ ਘੱਟ ਗਿਣਤੀਆਂ ਦੇ ਜਿਹੜੇ ਹਮਲੇ ਨੇ ਤੁਹਾਡੇ, ਮਾਫ ਕਰਨਾ, ਜਿੱਦੇ ਤੁਹਾਡੇ ਕਾਵੜੀ ਆਉਂਦੇ ਨੇ, ਉਹ ਕਹਿੰਦੇ ਸੜਕ ਤੇ ਸਾਡਾ ਖੰਡਰ ਕਰ, ਜਿਹੜੀ ਸੜਕ ਆਮ ਲੋਕਾਂ ਦੇ ਚੱਲਣ ਵਾਸਤੇ ਹੈ, ਉਹਨੂੰ ਕਹਿੰਦੇ ਖੰਡਿਤ ਕਰਤਾ, ਤੇ ਉਹ ਲੋਕਾਂ ਦੀਆਂ ਬੱਸਾਂ ਸਾੜ ਦਿੰਦੇ ਨੇ, ਗੱਡੀਆਂ ਸਾੜ ਦਿੰਦੇ ਨੇ, ਬੰਦੇ ਮਾਰ ਦਿੰਦੇ ਨੇ। ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ, ਕਿਉਂਕਿ ਯੂਪੀ ਹੈ, ਕਿਉਂਕਿ ਤੁਹਾਡਾ ਰਾਜ ਹੈ, ਤੁਹਾਡਾ ਧਰਮ ਹੈ। ਤੇ ਦੂਜਿਆਂ ਦੇ ਤੁਸੀਂ ਹਮਲੇ ਕਰਦੇ ਹੋ। ਕਿਸੇ ਨੂੰ ਤੁਸੀਂ ਕਹਿੰਦੇ ਇਹ ਸੜਕਾਂ ਤੇ ਨਮਾਜ਼ ਪੜ੍ਹਦੇ ਨੇ ਜੀ, ਕਿਸੇ ਨੂੰ ਤੁਸੀਂ ਕਹਿੰਦੇ ਜੀ ਇਹ ਜੈਕਾਰੇ ਚੜ੍ਹਦੇ ਨੇ ਜੀ। ਜਿੱਦੇ ਅਸੀਂ ਆਪਣੇ ਹੱਕਾਂ ਵਾਸਤੇ ਲੜਦੇ ਹਾਂ, ਉਦੋਂ ਤੁਸੀਂ ਕਹਿੰਦੇ ਖਾਲਿਸਤਾਨੀ ਨੇ। ਜੇ ਕੋਈ ਸ਼ਹਿਰੀ ਹੈ ਮੇਰੇ ਵਰਗਾ ਬੋਲਦਾ, ਉਹ ਕਹਿੰਦੇ ਅਰਬਨ ਨਕਸਲ ਹੈ। ਜੇ ਕੋਈ ਹੋਰ ਤੀਜਾ ਬੋਲਦਾ ਦੀਪਕ ਵਰਗਾ, ਸ਼ਰਮਾ ਚਰਨਾ ਸਿੱਧੀ ਵਰਗਾ, ਉਹਨੂੰ ਕਹਿੰਦੇ ਨੇ ਇਹ ਪਾਕਿਸਤਾਨ ਚਲਾ ਜਾਵੇ। ਤੁਸੀਂ ਕੋਈ ਹੱਦ ਆਈਐਸਆਈ ਦੇ ਏਜੰਟ ਨੇ। ਜਿੰਨੇ ਏਜੰਟ ਅੱਜ ਤੱਕ ਲੱਭੇ ਨੇ, ਉਹ ਇਹਨਾਂ ਦੇ ਵਿੱਚੋਂ ਲੱਭੇ ਨੇ। ਜਿਹੜੇ ਪਾਰ ਕਰਕੇ ਆਏ ਨੇ, ਮੁੰਦਰਾ ਪੁਰਟ ਤੋਂ ਆਏ ਨੇ, ਜਿਨ੍ਹਾਂ ਨੇ ਬੰਬੇ ਹਮਲਾ ਕਰਿਆ, ਉੱਥੋਂ ਦੀ ਆਏ ਨੇ, ਗੁਜਰਾਤ ਦੇ ਵਿੱਚੋਂ ਦੀ। ਜਿਹੜੇ ਨਸ਼ੇ ਲੈ ਕੇ ਆਉਂਦੇ ਨੇ ਵੱਡੀ ਖੇਪ, ਟਨਾਂ ਦੇ ਟਨ, ਉਹ ਮੁੰਦਰਾ ਪੋਰਟ ਤੋਂ ਆ ਰਹੇ ਨੇ। ਤੇ ਸਾਨੂੰ ਇਹ ਰੋਜ਼ ਬਹਾਨਾ, ਕਦੇ 50 ਕਿਲੋਮੀਟਰ ਲਾਤਾ। ਸੋ ਗਲਤ ਕਰ ਰਹੇ ਨੇ। ਇਹ punjab ਨਾਲ ਵੀ ਧੱਕਾ ਕਰ ਰਹੇ ਨੇ, ਇਹ ਪੰਜਾਬੀ ਨਾਲ ਵੀ ਧੱਕਾ ਕਰ ਰਹੇ ਨੇ, ਇਹ ਸਿੱਖਾਂ ਨਾਲ ਵੀ ਧੱਕਾ ਕਰ ਰਹੇ ਨੇ। ਇਹ ਹਰ ਮਿਨੋਰਟੀ ਦੀ, ਘੱਟ ਗਿਣਤੀ ਦੀ ਭਾਸ਼ਾ ਦੇ ਉੱਤੇ, ਉਹਦੇ ਧਰਮ ਦੇ ਉੱਤੇ, ਉਹਦੇ ਕਿੱਤੇ ਦੇ ਉੱਤੇ, ਉਹਦੇ ਪਹਿਰਾਵੇ ਦੇ ਉੱਤੇ, ਉਹਦੇ ਸੱਭਿਆਚਾਰ ਦੇ ਉੱਤੇ ਹਮਲਾ ਕਰਦੇ ਨੇ, ਕਿਉਂਕਿ ਇਹ ਦੂਜੇ ਔਰੰਗਜ਼ੇਬ ਨੇ ਜਿਹੜੇ ਕਹਿੰਦੇ ਨੇ ਮੈਂ ਇੱਕ ਕਰਨਾ ਹੈ। ਇਹ ਨਾ ਔਰੰਗਜ਼ੇਬ ਇੱਕ ਕਰ ਸਕਿਆ, ਹਾਲਾਂਕਿ ਉਹਨੂੰ ਤਾਂ ਕੋਈ ਚੋਣਾਂ ਦੀ ਲੋੜ ਨਹੀਂ ਸੀ, ਇਹਨਾਂ ਨੂੰ ਤਾਂ ਰੋਜ਼ ਚੋਣਾਂ ਦੀ ਲੋੜ ਹੈ, ਨਾ ਇਹ ਕਰ ਸਕਣਗੇ। ਨਾ ਉਹ ਲੋਕਾਂ ਨੂੰ ਵੰਡ ਸਕਿਆ ਸੀ, ਉਸ ਦੇ ਰਾਜ ਦੇ ਵਿੱਚ ਵੀ ਕੋਈ ਸ਼ੇਰ ਖਾਂ ਖੜਾ ਹੋ ਜਾਂਦਾ ਹੈ ਹਾ ਦਾ ਨਾਰਾ ਮਾਰਨ ਵਾਸਤੇ, ਤੇ ਅੱਜ ਵੀ ਇਹ ਗੱਲ ਹੈਗੀ ਹੈ। ਸੋ ਅਸੀਂ ਕਿੰਨੇ ਇਨਸਾਨ ਆ, ਡਾਕਟਰ ਸਾਹਿਬ ਦੱਸਦੇ ਹੁੰਦੇ ਨੇ ਇਤਿਹਾਸ ਦੇ ਵਿੱਚ ਕਿ ਇੱਕ ਜਦ ਵੰਡ ਹੋਈ, ਉਦੋਂ ਕੁਝ ਔਰਤਾਂ ਨੂੰ, ਮੁਸਲਮਾਨ ਨੂੰ ਨਿਰਵਸਤਰ ਕਰਕੇ ਘੁਮਾਇਆ ਜਾ ਰਿਹਾ ਸੀ, ਤਾਂ ਦੋ ਅੰਮ੍ਰਿਤਧਾਰੀ ਬੀਬੀਆਂ ਖੜ੍ਹੀਆਂ ਹੋ ਗਈਆਂ ਆ ਕੇ, ਇਹਨਾਂ ਦੇ ਵਸਤਰ ਪਹਿਨਾਓ, ਨਹੀਂ ਤਾਂ ਅਸੀਂ ਵੀ ਨਿਰਵਸਤਰ ਹੋ ਕੇ ਨਾਲ ਤੁਰਾਂਗੀਆਂ। ਤੇ ਉਹਨਾਂ ਦੇ ਵਸਤਰ ਪਹਿਨਾਏ ਗਏ। ਅਸੀਂ ਜਿਨ੍ਹਾਂ ਨੇ ਸਾਡੇ ਤੇ ਹਮਲਾ ਕਰਿਆ, ਸਾਡੇ ਟਾਇਰਾਂ ਪਾ ਪਾ ਕੇ ਗਲਾਂ 'ਚ ਸਾੜਿਆ, ਸਾਨੂੰ ਉਜਾੜਿਆ। ਅਸੀਂ ਕਰੋਨਾ 'ਚ ਸਾਡੇ ਬੱਚੇ ਸਿਰਾਂ ਤੇ ਸਿਲੰਡਰ ਚੁੱਕ ਕੇ ਉਹਨਾਂ ਦੇ ਘਰਾਂ 'ਚ ਜਾ ਕੇ ਦਿੰਦੇ ਰਹੇ ਆਕਸੀਜਨ ਦੇ ਸਿਲੰਡਰ। ਜਦ ਸਰਕਾਰ ਫੇਲ ਹੋ ਗਈ, ਉਦੋਂ ਸਾਡੇ ਬੱਚੇ ਜਾ ਕੇ ਉੱਥੇ ਆਕਸੀਜਨ ਵੰਡਦੇ ਰਹੇ ਨੇ। ਕਿਸੇ ਨੇ ਨਹੀਂ ਕਿਹਾ ਵੀ ਇਹਨਾਂ ਨੇ ਤਾਂ ਸਾਡੇ ਦਾਦਿਆਂ ਨੂੰ ਟਾਇਰਾਂ ਪਾ ਕੇ ਮਾਰਿਆ ਸੀ। ਕਿਉਂ? ਕਿਉਂਕਿ ਅਸੀਂ ਇਨਸਾਨ, ਸਾਡੇ ਸਭ ਤੋਂ ਵੱਡੇ ਸਭੇ ਸਾਂਝੀਵਾਲ ਸਦਾਇ ਨਾਲ ਅਸੀਂ। ਅਸੀਂ ਹਰੇਕ ਦੇ ਅੰਦਰ ਉਸੇ ਰੱਬ ਨੂੰ ਦੇਖਦੇ ਹਾਂ। ਅਸੀਂ ਹਰੇਕ ਹੀ ਮਨ ਤੋਂ ਜੋ ਸਰੂਪ ਹੈ ਦੇਖਦੇ ਹਾਂ। ਅਸੀਂ ਅਵਲ ਅੱਲਾ ਨੂਰ ਦੀ ਗੱਲ ਕਰਦੇ ਹਾਂ। ਇਹ ਜ਼ਿਆਦਤੀ ਕਰੀ ਹੈ ਸਰਕਾਰ। ਕੋਈ ਮੈਂ ਮਿੰਨ ਤੋੜ ਕੇ ਨਹੀਂ ਕਹਿਣ ਨੂੰ ਤਿਆਰ, ਮੈਂ ਬਿਲਕੁਲ ਇਹ ਕਹਿਣ ਨੂੰ ਤਿਆਰ ਨਹੀਂ ਵੀ ਜੀ ਗਿਣਤੀ ਕਰ ਲਓ, ਅਸੀਂ ਉੱਥੇ ਪਰੇਡ ਕਰਨ ਜਾਣਾ, ਅਸੀਂ ਆਪਣੇ ਗੁਰੂ ਦੇ ਦਰਸ਼ਨ ਕਰਨ ਜਾਣਾ। ਅਸੀਂ 100 ਜਾਈਏ, ਅਸੀਂ 50 ਜਾਈਏ, ਅਸੀਂ ਦੋ ਜਾਈਏ, ਇਹ ਕੌਣ ਨੇ ਸਾਡੀ ਗਿਣਤੀ ਤੈਅ ਕਰਨ ਵਾਲੇ ਬਈ? ਇਹ ਆਪਦੇ ਮੰਦਰਾਂ 'ਚ ਤਾਂ ਦੇਸ਼ ਦੇ ਰਾਸ਼ਟਰਪਤੀ ਨੂੰ ਨਹੀਂ ਵੜਨ ਦਿੰਦੇ। ਕਹਿੰਦੇ ਜੀ ਸਾਡਾ ਧਰਮ ਹੈ। ਦੇਸ਼ ਦਾ ਰਾਸ਼ਟਰਪਤੀ ਚਾਹੇ ਉਹ ਔਰਤ ਹੋਵੇ, ਚਾਹੇ ਉਹ ਮਰਦ ਹੋਵੇ, ਜੋ ਸ਼ਡਿਊਲਡ ਕਾਸਟ ਹੈ, ਇਹਨਾਂ ਦੇ ਮੰਦਰ 'ਚ ਨਹੀਂ ਜਾ ਸਕਦਾ। ਪੌੜੀਆਂ ਤੇ ਬਿਠਾ ਕੇ ਪ੍ਰਸ਼ਾਦ ਦਿੰਦੇ ਨੇ। ਆਹ ਹੁਣ ਵਾਲੀ ਰਾਸ਼ਟਰਪਤੀ, ਮੈਂ ਤਾਂ ਹੈਰਾਨ ਹਾਂ ਦੇਸ਼ ਦੇ ਰਾਸ਼ਟਰਪਤੀ। ਕਹਿੰਦੇ ਜੀ ਗਰਭ ਗ੍ਰਹਿ 'ਚ ਕਿਉਂ ਨਹੀਂ ਜਾਣ ਦਿੱਤਾ? ਕਹਿੰਦੇ ਇਹਨੇ ਪਰਮਿਸ਼ਨ ਨਹੀਂ ਲਈ ਸਾਤੋਂ। ਪੁਜਾਰੀ ਤੋਂ ਪਰਮਿਸ਼ਨ ਲੈਂਦਾ ਦੇਸ਼ ਦਾ ਰਾਸ਼ਟਰਪਤੀ। ਉਹ ਕਹਿੰਦੇ ਫੌਜਾਂ ਦਾ ਸੁਪਰੀਮ ਕਮਾਂਡਰ ਹੈ, ਸਾਡੇ ਧਰਮ 'ਚ ਸਾਨੂੰ ਜਾਣ ਨਹੀਂ ਦਿੰਦੇ, ਜਿਨ੍ਹਾਂ ਨੇ ਸਾਰੀਆਂ ਕੁਰਬਾਨੀਆਂ ਕਰੀਆਂ। ਗਿਣ ਕੇ ਦੇਖੋ ਤੁਸੀਂ, ਦੇਸ਼ ਭੁੱਖਾ ਮਰਦਾ ਸੀ, ਅਨਾਜ ਅਸੀਂ ਪੈਦਾ ਕਰਕੇ ਦਿੱਤਾ, ਜ਼ਮੀਨ ਅਸੀਂ ਆਪਦੀ ਖਰਾਬ ਕਰ ਲਈ, ਪਾਣੀ ਅਸੀਂ ਆਪਦਾ ਖਰਾਬ ਕਰ ਲਿਆ, ਜਵਾਨੀ ਅਸੀਂ ਆਪਦੀ ਗਾਲ ਲਈ, ਅਰਥਚਾਰਾ ਅਸੀਂ ਆਪਦਾ ਗਾਲ ਲਿਆ, ਪਰ ਦੇਸ਼ ਦਾ ਪੇਟ ਭਰਿਆ। ਜਿੰਨੇ ਅੱਜ ਜਿਹੜੇ ਅਗਨੀਵੀਰ ਆਉਂਦੇ ਨੇ, ਜਿਹੜੇ ਤਿਰੰਗੇ 'ਚ ਲਿਪਟ ਕੇ ਆਉਂਦੇ, ਸਾਡੇ ਜ਼ਿਆਦਾ ਆਉਂਦੇ ਨੇ। ਗਿਣਤੀ ਕਰ, ਲੜਾਈ ਇਹਨਾਂ ਨੇ ਕਰੀ ਹੋਈ ਹੈ। ਮਣੀਪੁਰ ਸਾਡਾ ਕੀ ਝਗੜਾ? ਸਾਡਾ ਚੀਨ ਨਾਲ ਵੀ ਕੀ ਝਗੜਾ? ਸਾਡਾ ਨੇਪਾਲ ਨਾਲ ਵੀ ਕੀ ਝਗੜਾ? ਸਾਡਾ ਪਾਕਿਸਤਾਨ ਨਾਲ ਕੀ ਝਗੜਾ? ਸਾਡਾ ਬੰਗਲਾਦੇਸ਼ ਨਾਲ ਕੀ ਝਗੜਾ? ਫਿਰ ਜਿੱਦੇ ਅਸੀਂ ਬਚਾਈ ਹੈ, 65 ਦੇ ਵਿੱਚ ਜਰਨੈਲ ਭੱਜ ਗਏ ਸੀ, ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਸੀ, ਮੇਰੇ ਪਿੰਡਾਂ ਦੇ ਨੇੜੇ ਦਾ ਸੀ, ਬੜੁੱਖਿਆਂ ਦਾ, ਉਹਨੇ ਫਿਰ ਬਚਾਇਆ। ਇੱਕ ਅਬਦੁਲ ਹਮੀਦ ਸੀ, ਉਹਨੇ ਆਪਦੇ ਨਾਲ ਬੰਬ ਬੰਨ੍ਹੇ ਸਰੀਰ ਤੇ। ਇੱਛੋਕੇ ਨਹਿਰ ਸੀ, ਮੋਰਚਾ ਸੀ ਵੱਡਾ ਉਹਨਾਂ ਦਾ, ਉਹਨੂੰ ਰੋਕਿਆ ਵੀ ਤੂੰ, ਉਹ ਕਹਿੰਦਾ ਜੀ ਕੋਈ ਨਹੀਂ, ਹੁਣ ਤਾਂ ਦੇਸ਼ ਦੀ ਗੱਲ ਆ ਆਉਣ ਦੀ। ਉਹ ਰੀਂਗ ਕੇ ਗਿਆ, ਉਹਨੇ ਉੱਥੇ ਬੰਬ ਚਲਾ ਕੇ ਉਹ ਇੱਛੋਕੇ ਨਹਿਰ ਦਾ ਮੋਰਚਾ ਤੋੜਿਆ। ਨਹੀਂ ਤਾਂ ਉਹ ਕਹਿੰਦੇ ਅਸੀਂ ਤਾਂ ਜਾ ਕੇ ਸਵੇਰੇ ਅੰਮ੍ਰਿਤਸਰ ਬ੍ਰੇਕਫਾਸਟ ਕਰਾਂਗੇ ਤੇ ਦੁਪਹਿਰ ਨੂੰ ਜਲੰਧਰ ਜਾ ਕੇ ਖਾਣਾ ਖਾਵਾਂਗੇ। ਉਹ ਰੋਕੇ ਅਸੀਂ, ਉਹ ਪੈਟਨ ਟੈਂਕ ਉਹਨਾਂ ਦੇ ਤੋੜ ਕੇ ਅੱਜ ਖੜ੍ਹੇ ਨੇ ਇੱਥੇ, ਜਾ ਕੇ ਦੇਖ ਲਓ। ਸੋ ਜੇ 71 ਦੀ ਵਾਰ ਹੋਈ ਤਾਂ ਜਨਰਲ ਅਰੋੜਾ ਨੇ ਨਿਆਜ਼ੀ ਤੋਂ ਹਥਿਆਰ ਛੁਡਾਏ।
ਇਹ ਗੱਲਾਂ ਕੀ ਕਰਦੇ ਨੇ? ਕਾਰਗਿਲ ਹੋਇਆ ਤਾਂ ਅਸੀਂ ਅੱਗੇ ਹਾਂ, ਕੋਈ ਲੜਾਈ ਹੁੰਦੀ ਆ ਤਾਂ ਅਸੀਂ ਅੱਗੇ ਹਾਂ। ਤੇ ਜੇ ਇੰਨੇ ਅਸੀਂ ਇਹ ਮਾੜੇ ਆ ਤੇ ਫਿਰ ਉਦੋਂ ਕਿਉਂ ਸਾਨੂੰ ਉੱਥੇ ਝੋਕਦੇ ਨੇ ਬਈ? ਉਦੋਂ ਆਪਦਾ ਕਰ ਲੈਣ ਫਿਰ ਜੇ ਇੰਨੀ ਹਿੰਮਤ ਹੈ। ਸੋ ਇਸ ਕਰਕੇ ਮਾੜੀ ਗੱਲ ਕਰਦੇ ਨੇ। ਇਹਦੇ ਨਾਲ ਸਾਡੀ ਅਣਖ ਦੇ ਉੱਤੇ ਵੀ ਹਮਲਾ ਕਰ ਰਹੇ ਨੇ, ਸਾਡੇ ਧਰਮ ਤੇ ਵੀ ਹਮਲਾ ਕਰ ਰਹੇ ਨੇ, ਸਾਡੇ ਸੱਭਿਆਚਾਰ ਤੇ ਵੀ ਹਮਲਾ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਹੈ, ਸਾਡੀ ਰੂਹਾਨੀਅਤ ਤੇ ਹਮਲਾ ਕਰ ਰਹੇ ਨੇ, ਕਿਉਂਕਿ ਅਸੀਂ ਤਾਂ ਗੁਰੂ ਦੇ ਨਾਲ ਹੀ ਜੁੜੇ ਹੋਏ ਹਾਂ। ਅਸੀਂ ਤਾਂ ਜੀਂਦੇ ਹੀ ਉਹਦੇ ਨਾਂ ਤੇ ਹਾਂ। ਕਿ ਅਸੀਂ ਆਹ ਹੁਣੀ ਬੈਠੇ ਗੁਰਪ੍ਰੀਤ ਸਿੰਘ ਜੀ ਗੱਲ ਕਰ ਰਹੇ ਸੀ, ਬੜੇ ਕਾਲੇ ਦਿਨਾਂ ਦੀ ਗੱਲ ਸੁਣਾ ਰਹੇ ਸੀ। ਇਹਨਾਂ ਨੂੰ ਡਰਾਇਆ ਇਦਾਂ ਹੀ ਵੀ ਇੱਥੇ ਆਹ ਹੋ ਜੂ, ਆਹ ਹੋ ਜੂ। ਇਹ ਕਹਿੰਦੇ ਜੀ ਮੈਂ ਤਾਂ ਇਹ ਹੈ ਵੀ ਜੇ ਮੇਰੀ ਲਿਖੀ ਹੋਈ ਹੈ ਤਾਂ ਤੁਹਾਡੇ ਹੱਥੋਂ ਮਰਨਾ ਤਾਂ ਮਰ ਜੂੰਗਾ, ਨਹੀਂ ਤਾਂ ਮੈਨੂੰ ਕੋਈ ਮਾਰ ਨਹੀਂ ਸਕਦਾ। ਸੋ ਸਿੱਖ ਆ ਜਿਹੜਾ, ਉਹ ਸੱਚੀ ਮੁੱਚੀ ਇਸ ਗੱਲ 'ਤੇ ਵਿਸ਼ਵਾਸ ਕਰਦਾ ਹੈ। ਸਾਰੇ ਨਾ ਵੀ ਕਰਦੇ ਹੋਣ, ਜਿਹੜਾ ਸੱਚਾ ਸਿੱਖ ਆ, ਉਹ ਮਨ 'ਚ ਵਿਸ਼ਵਾਸ ਹੀ ਰੱਖਦਾ ਹੈ ਵੀ ਜਿੰਨੇ ਸਾਥ ਦਿੱਤੇ ਨੇ ਓਨੇ ਚੱਲਣੇ ਨੇ, ਕਿਸੇ ਦੀ ਹਿੰਮਤ ਨਹੀਂ ਮੇਰੇ ਤੇ ਗੋਲੀ ਮਾਰ ਜੇ, ਪਰ ਜੇ ਉਹਦੇ ਗੋਲੀ ਨਾਲ ਹੀ ਮਰਨਾ ਹੈ, ਫਿਰ ਕੋਈ ਬਚਾ ਨਹੀਂ ਸਕਦਾ। ਇਹ ਗਲਤ ਗੱਲ ਕਹਿੰਦੇ ਨੇ। ਇਹਨਾਂ ਦੀ ਸਿਕਿਉਰਿਟੀ ਦੇ ਬਾਵਜੂਦ, ਅੱਜ ਭਾਵੇਂ ਉਹਨੂੰ ਗਾਲਾਂ ਵੀ ਕੱਢੀ ਜਾਣ, ਇਹਨਾਂ ਦੀ ਸਿਕਿਉਰਿਟੀ ਦੇ ਬਾਵਜੂਦ ਇਹਨਾਂ ਦੀ ਪ੍ਰਾਈਮ ਮਿਨਿਸਟਰ ਮਾਰੀ ਗਈ ਕਿ ਨਹੀਂ? ਇਹਨਾਂ ਦੀ ਸਿਕਿਉਰਿਟੀ ਦੇ ਬਾਵਜੂਦ ਇੱਥੇ ਮੁੱਖ ਮੰਤਰੀ ਮਾਰਿਆ ਗਿਆ ਕਿ ਨਹੀਂ? ਫਿਰ ਇਹਨਾਂ ਦੀ ਛੱਡੋ, ਅਮਰੀਕਾ ਤਾਂ ਸਭ ਤੋਂ ਬਹੁਤ ਤਕੜਾ, ਸਿਕਿਉਰਿਟੀ ਦੇ ਬਾਵਜੂਦ ਕੈਨੇਡੀ ਮਾਰਿਆ ਗਿਆ ਸੀ। ਸੋ ਸਿਕਿਉਰਿਟੀਆਂ ਸਕਾਟੀਆਂ ਕੁਝ ਨਹੀਂ ਕਰਦੀਆਂ ਹੁੰਦੀਆਂ। ਲੋਕਾਂ ਦਾ ਪ੍ਰੇਮ ਕਰਦਾ ਹੈ ਤੇ ਸਾਡਾ ਪ੍ਰੇਮ ਆ ਉਹਨਾਂ ਨਾਲ, ਪੰਜਾਬੀਆਂ ਦਾ ਆਪਸ ਵਿੱਚ ਪ੍ਰੇਮ ਹੈ। ਇਹ ਜ਼ਿਆਦਤੀ ਨਹੀਂ ਕਰਨੀ ਚਾਹੀਦੀ ਕੇਂਦਰ ਸਰਕਾਰ ਨੂੰ। ਬਾਕੀ ਤਾਂ ਕਹੋ ਨਹੀਂ ਹੈ, ਮੈਂ ਕਹਿੰਦਾ ਬਿਲਕੁਲ ਨਹੀਂ, ਜਥਾ ਕਢਾਉਣ ਘੁਢਾਉਣ ਦਾ ਕੋਈ ਮਤਲਬ ਨਹੀਂ, ਨਾ ਜਾਣ ਦੇਣ ਫਿਰ ਸੱਤਾ ਸੱਤੀ ਬਈ ਸਾ। ਇੱਥੇ ਮੱਸੇ ਰੰਗੜ ਨੇ ਵੀ ਰਾਜ ਕਰਿਆ ਸੀ, ਫਿਰ ਉਹਨੇ ਕਬਜ਼ਾ ਕਰ ਲਿਆ। ਸੋ ਜੇ ਨਹੀਂ ਜਾਣ ਦਿੰਦੇ, ਉਹਨਾਂ ਦੀ ਮਰਜ਼ੀ, ਪਰ ਇਹ ਗਲਤ ਹੈ, ਇਹ ਨਜਾਇਜ਼ ਹੈ। ਇਹ ਕਹਿ ਕੇ ਚੰਗਾ ਜੀ ਦੋ ਜਾਣ ਦੇ ਦਿਓ, ਪੰਜ ਜਾਣ ਦੇ ਦਿਓ, 500 ਜਾਣ ਦੇ ਦਿਓ, ਇਹ ਭੀਖ ਮੰਗਣ ਦੇ ਬਰਾਬਰ ਹੈ। ਬਿਲਕੁਲ ਭੀਖ ਨਹੀਂ ਮੰਗਣੀ ਚਾਹੀਦੀ ਵੀ ਕੋਈ ਗੱਲ ਨਹੀਂ, ਇਹ ਤਾਂ ਸਾਡੇ ਧਰਮ ਦੀ ਗੱਲ ਹੈ। ਜਿਵੇਂ ਤੁਹਾਨੂੰ ਆਪਣਾ ਧਰਮ ਪਿਆਰਾ ਹੈ, ਉਸੇ ਤਰ੍ਹਾਂ ਸਾਨੂੰ ਵੀ ਆਪਣਾ ਧਰਮ ਪਿਆਰਾ ਹੈ। ਮੈਂ ਇਹ ਤਾਂ ਕਹਿਣਾ, ਆਖਰੀ ਗੱਲ ਕਹਿ ਕੇ ਹਟਦਾ, ਮੈਂ ਬਤੌਰ ਡਾਕਟਰ ਕਦੀ ਵੀ ਇਹ ਸੋਚ ਨਹੀਂ ਸਕਦਾ ਵੀ ਇਹ ਗਰੀਬ ਹੈ। ਜਿਹਦਾ ਬੱਚਾ ਬਿਮਾਰ ਹੈ, ਜੇ ਮੇਰਾ ਬੱਚਾ ਬਿਮਾਰ ਹੈ, ਜਿੰਨਾ ਮੈਨੂੰ ਉਹ ਪਿਆਰਾ ਹੈ, ਓਨਾ ਹੀ ਉਹ ਜਿਹਦੇ ਟੁੱਟੇ ਜੁੱਤੇ ਨੇ, ਉਹਦਾ ਬੱਚਾ ਵੀ ਓਨਾ ਹੀ ਪਿਆਰਾ ਉਸ ਨੂੰ, ਉਹਦਾ ਮਾਂ-ਬਾਪ ਵੀ ਉਹਨੂੰ ਓਨਾ ਹੀ ਪਿਆਰਾ ਜਿੰਨਾ ਮੈਨੂੰ ਪਿਆਰਾ ਹੈ। ਤੇ ਫਿਰ ਮੈਂ ਆਪਦੀ ਡਿਊਟੀ ਨਿਭਾਉਣੀ ਹੈ, ਕਿਉਂਕਿ ਪਿਆਰ ਤਾਂ ਬਰਾਬਰ ਹੀ ਹੈ ਨਾ, ਇਨਸਾਨ ਤਾਂ ਅਸੀਂ ਬਰਾਬਰ ਹਾਂ ਨਾ। ਪੈਸੇ ਵੱਧ ਘੱਟ ਹੋ ਸਕਦੇ ਆ, ਅਹੁਦਾ ਵੱਧ ਘੱਟ ਹੋ ਸਕਦਾ ਹੈ। ਸੋ ਅਸੀਂ ਇਨਸਾਨ ਦੇ ਤੌਰ ਤੇ, ਘੱਟ ਗਿਣਤੀਆਂ ਦੇ ਤੌਰ ਤੇ ਸਾਡੇ ਰਾਈਟ ਨੇ, ਸਾਡੇ ਹੱਕ ਨੇ ਦੇਸ਼ ਦੇ ਵਿੱਚ। ਨਹੀਂ ਦੇਣਗੇ ਫਿਰ ਆਪੇ ਪਛਤਾਉਣਗੇ ਬਾਅਦ ਦੇ ਵਿੱਚ। ਕੋਈ ਨਾ ਕੋਈ ਕੁਛ ਤਾਂ ਹੁੰਦਾ ਹੀ ਹੈ। ਜਦ ਤੁਸੀਂ ਬਾਲ ਨੂੰ ਦੱਬੀ ਜਾਓਗੇ, ਫਿਰ ਉੱਤੇ ਉੱਠੂ, ਫਿਰ ਤੁਸੀਂ ਕਹੋਗੇ ਖਾਲਿਸਤਾਨੀ ਨੇ। ਸੋ ਇਸ ਕਰਕੇ ਜਦ ਅਸੀਂ ਹੱਕ ਮੰਗਦੇ ਹਾਂ ਤੇ ਫਿਰ ਕਹਿੰਦੇ ਨੇ ਸਾਡੀ ਗੱਲ ਨਹੀਂ ਸੁਣਦੇ, ਇਹ ਤਾਂ ਬੇਵਾਰੇ ਹੋ ਗਏ। ਬਈ ਦਬਾ ਕੇ ਰੱਖੋਗੇ ਤਾਂ ਫਿਰ ਬੇਵਾਰੇ ਹੋਣਗੇ ਲੋਕ, ਹੋਰ ਕੀ ਕਰਨਗੇ? ਨਜਾਇਜ਼ ਦਬਾਉਣੇ ਤੁਸੀਂ ਨਹੀਂ ਕਰਨਾ।